ਪੰਜਾਬ ਦਾ ਮਸ਼ਹੂਰ ਕੁੱਲੜ ਪੀਜ਼ਾ ਫਿਰ ਬਣ ਗਿਆ ਸੁਰਖੀਆਂ ਵਿੱਚ। ਕੀ ਹੈ ਉਹਨਾਂ ਦਾ ਸੁਰਖੀਆਂ ਵਿੱਚ ਬਣਨ ਦਾ ਕਾਰਨ? ਤੁਹਾਡੇ ਨਾਲ ਸਾਂਝੀ ਕਰਦੇ ਹਾਂ ਪੂਰੀ ਗੱਲਬਾਤ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ G K M media ਦੇ ਨਾਲ ਤੇ ਹੁਣ ਅਸੀਂ ਗੱਲ ਕਰਦੇ ਹਾਂ ਜਲੰਧਰ ਦੇ ਮਸ਼ਹੂਰ ਕੁੱਲੜ ਪੀਜ਼ਾ ਕਪਲ ਦੀ, ਜਿਹੜਾ ਕਿ ਸੁਰਖੀਆਂ ਵਿੱਚ ਦੁਬਾਰਾ ਤੋਂ ਬਣ ਗਿਆ ਹੈ। ਸੁਰਖੀਆਂ ਵਿੱਚ ਬਣਨ ਦਾ ਕਾਰਨ ਹੈ ਕਿ ਪੰਜਾਬ ਨੂੰ ਛੱਡ ਕੇ ਜਾ ਰਹੇ ਨੇ। ਜੀ ਹਾਂ, ਉਹ ਪੰਜਾਬ ਨੂੰ ਹਮੇਸ਼ਾ ਲਈ ਛੱਡ ਕੇ ਜਾ ਰਹੇ ਨੇ। ਉੱਥੇ ਹੀ ਸਹਿਜ ਅਰੋੜਾ ਦਾ ਇੱਕ ਬਿਆਨ ਸਾਹਮਣੇ ਆਂਦਾ ਹੈ। ਉਹ ਕਹਿੰਦੇ ਨੇ ਕਿ ਸਾਨੂੰ ਆਪਣੇ ਸੁਪਨਿਆਂ ਦਾ ਘਰ ਕਈ ਵਾਰੀ ਛੱਡਣਾ ਪੈਂਦਾ ਹੈ ਤੇ ਉਹਨਾਂ ਨੇ ਇਹ ਵੀ ਆਖ ਦਿੱਤਾ ਹੈ ਕਿ ਲੋਕਾਂ ਦੀ ਜਿੱਤ ਹੋ ਗਈ ਹੈ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਨੈਗੇਟਿਵ ਕਮੈਂਟਸ ਕੀਤੇ ਸੀ। ਹਨ ਦੱਸ ਦਈਏ ਕਿ ਕੁੱਲੜ ਪੀਜ਼ਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਵਿਵਾਦਾਂ ਦਾ ਹਿੱਸਾ ਬਣਿਆ। ਸਭ ਤੋਂ ਪਹਿਲੇ ਉਹ ਵਿਵਾਦ 'ਚ ਤਦ ਗਿਰੇ ਜਦ ਉਹਨਾਂ ਨੇ ਆਪਣੇ ਇੱਕ ਗਾਣੇ ਵਿੱਚ ਗਨ ਕਲਚਰ ਨੂੰ ਪ੍ਰਮੋਟ ਕੀਤਾ ਸੀ। ਦੂਜੀ ਵਾਰੀ ਉਹ ਵਿਵਾਦਾਂ 'ਚ ਤਾਂ ਬਣੇ ਜਦੋਂ ਉਹਨਾਂ ਦੀ ਇੱਕ ਨਿੱਜੀ ਵੀਡੀਓ ਸੋਸ਼ਲ media ਤੇ ਵਾਇਰਲ ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਪਤਨੀ ਦਾ ਸੋਸ਼ਲ media ਅਕਾਊਂਟ ਹੈਕ ਹੋ ਗਿਆ ਸੀ, ਉਸ ਤੋਂ ਬਾਅਦ ਵੀ ਇਹ ਚਰਚਾਵਾਂ ਵਿੱਚ ਬਣੇ ਰਹੇ। ਤੇ ਹੁਣ ਉਹ ਚਰਚਾਵਾਂ ਵਿੱਚ ਤਾਂ ਬਣੇ ਨੇ ਕਿਉਂਕਿ ਉਹਨਾਂ ਨੂੰ ਲੋਕ ਬਹੁਤ ਤੰਗ ਕਰ ਰਹੇ। ਪਿੱਛੇ ਜੇ ਇਹ ਵੀ ਖਬਰ ਸਾਹਮਣੇ ਆਈ ਸੀ ਕਿ ਇਹਨਾਂ ਦੋਨਾਂ ਨੇ ਇੱਕ ਦੂਜੇ ਤੋਂ ਤਲਾਕ ਲੈ ਲਿਆ। ਜਿੱਥੇ ਹੀ ਸਹਿਜ ਅਰੋੜਾ ਨੇ ਆਪਣੀ ਪਤਨੀ ਦਾ ਨਾਮ ਇੰਸਟਾਗ੍ਰਾਮ ਅਕਾਊਂਟ ਤੋਂ ਡਿਲੀਟ ਨਹੀਂ ਕੀਤਾ ਸੀ, ਉੱਥੇ ਹੀ ਉਹਨਾਂ ਦੀ ਪਤਨੀ ਗੁਰਪ੍ਰੀਤ ਕੌਰ ਨੇ ਉਹਨਾਂ ਦਾ ਨਾਮ ਇੰਸਟਾਗ੍ਰਾਮ ਅਕਾਊਂਟ ਤੋਂ ਡਿਲੀਟ ਕਰਤਾ ਸੀ। ਤੇ ਹੁਣ ਇਹ ਕਪਲ ਦੀਆਂ ਫੋਟੋਆਂ, ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਕਿ ਉਹ ਪੰਜਾਬ ਨੂੰ ਛੱਡ ਕੇ ਯੂਕੇ ਵਿੱਚ ਸ਼ਿਫਟ ਹੋਣ ਦੀ ਗੱਲ ਕਰ ਰਹੇ ਤੇ ਤੇ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਏਅਰਪੋਰਟ ਦੀਆਂ ਉਹ ਫੋਟੋਆਂ ਤੇ ਵੀਡੀਓ ਸਾਂਝੀ ਕਰ ਰਹੇ ਨੇ, ਜਿਸ ਦੇ ਨਾਲ ਉਹ ਆਪਣੇ ਡੇਢ ਸਾਲ ਦੇ ਬੱਚੇ ਦੇ ਨਾਲ ਹਮੇਸ਼ਾ ਲਈ ਯੂਕੇ ਸ਼ਿਫਟ ਹੋ ਰਹੇ ਹਨ। ਜੋ ਕਪਲ ਹੈ ਬਹੁਤ ਹੀ ਵਿਵਾਦਾਂ 'ਚ ਘਿਰਿਆ ਰਹਿੰਦਾ ਹੈ, ਸੁਰਖੀਆਂ ਵਿੱਚ ਆਏ ਦਿਨ ਹੀ ਬਣਿਆ ਰਹਿੰਦਾ ਹੈ। ਉੱਥੇ ਕਈ ਨਿਹੰਗ ਸਿੰਘਾਂ ਵੱਲੋਂ ਜਦੋਂ ਸਹਿਜ ਅਰੋੜਾ ਨੇ ਆਪਣੀ ਪੱਗ ਦੀ ਕੋਈ ਗੱਲ ਕੀਤੀ ਸੀ, ਉਸ ਵੇਲੇ ਵੀ ਇਤਰਾਜ਼ ਕੀਤਾ ਗਿਆ ਸੀ। ਹਾਲਾਂਕਿ ਉਹਨਾਂ ਨੂੰ ਗਨ ਕਲਚਰ ਨੂੰ ਪ੍ਰਮੋਟ ਕੀਤਾ ਸੀ, ਉਹਨਾਂ ਨੂੰ ਉਹਨਾਂ ਤੇ ਇਸ ਬਾਰੇ ਕਾਰਵਾਈ ਹੋਈ ਸੀ, ਹਾਲਾਂਕਿ ਉਹਨਾਂ ਨੂੰ ਬਾਅਦ ਚੋਂ ਛੱਡ ਦਿੱਤਾ ਗਿਆ ਸੀ। ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇੱਕ ਵੀਡੀਓ ਜਿਸ ਵਿੱਚ ਕਿ ਇਹ ਕੁੱਲੜ ਪੀਜ਼ਾ ਕਪਲ ਆਪਣੇ ਡੇਢ ਸਾਲ ਦੇ ਬੱਚੇ ਦੇ ਨਾਲ ਹਮੇਸ਼ਾ ਲਈ ਹੀ ਪੰਜਾਬ ਨੂੰ ਛੱਡ ਕੇ ਯੂਕੇ ਸ਼ਿਫਟ ਹੋ ਰਿਹਾ ਹੈ।